ਦਾਖਿਲ ਹੋ ਕੇ ਕੁੱਟ ਮਾਰ ਦੇ ਅਰੋਪ ਪੁਲਿਸ ਵਲੋ ਦੋਵਾਂ ਧਿਰਾਂ ਦੀ ਸ਼ਿਕਾਇਤ ਤੇ ਵੀ ਤੇ ਜਾਂਚ ਸ਼ੁਰੂ। ਸਾਹਨੇਵਾਲ ਦੇ ਰਹਿਣ ਵਾਲੇ ਰਛਪਾਲ ਸਿੰਘ ਜਗਤਾਰ ਸਿੰਘ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਦੱਸਿਆ ਕਿ ਉਹਨਾਂ ਦੇ ਘਰ ਨਾਲ ਰਹਿਣ ਵਾਲੇ ਮਨਪ੍ਰੀਤ ਸਿੰਘ ਨੇ ਆਪਣੇ ਪਰਿਵਾਰ ਨਾਲ ਮਿਲ ਕੇ ਮਾਮੂਲੀ ਤਕਰਾਰ ਕਾਰਨ ਉਹਨਾਂ ਦੇ ਘਰ ਅੰਦਰ ਦਾਖਿਲ ਹੋ ਕੇ ਡੰਡੇ ਤੇ ਕਿਰਪਾਨ ਨਾਲ ਹਮਲਾ ਕੀਤਾ, ਜਿਸ ਵਿੱਚ ਰਛਪਾਲ ਸਿੰਘ, ਜਗਤਾਰ ਸਿੰਘ, ਲਵਪ੍ਰੀਤ ਤੇ ਬਜ਼ੁਰਗ ਮਾਤਾ ਭੁਪਿੰਦਰ ਕੌਰ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਜ਼ਖਮੀ ਕੀਤਾ। ਉਹਨਾਂ ਵੱਲੋਂ ਜ਼ਖਮੀ ਪਰਿਵਾਰ ਨੂੰ ਸਿਵਲ ਹਸਪਤਾਲ ਭਰਤੀ ਕਰ ਥਾਣਾ ਸਾਹਨੇਵਾਲ ਸ਼ਿਕਾਇਤ ਦਿੱਤੀ ਅਤੇ ਹਮਲੇ ਦੀ ਸੀਸੀਟੀਵੀ ਫੁਟੇਜ ਵੀ ਪੁਲਿਸ ਨੂੰ ਦਿਖਾਈ ਗਈ। ਰਛਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਛੋਟਾ ਭਰਾ ਮੋਟਰਸਾਈਕਲ ਤੇ ਘਰ ਆ ਰਿਹਾ ਸੀ। ਮਾਮੂਲੀ ਰੰਜਿਸ ਕਾਰਨ ਉਹਨਾਂ ਦੇ ਘਰ ਨਾਲ ਰਹਿਣ ਵਾਸੇ ਗਵਾਂਡੀਆ ਵੱਲੋਂ ਪਹਿਲਾਂ ਉਹਨਾਂ ਨੂੰ ਰੋਕ ਕੇ ਝਗੜਾ ਕੀਤਾ, ਬਾਅਦ ਵਿੱਚ ਸਾਰਾ ਪਰਿਵਾਰ ਹਮ ਮਸ਼ਵਰਾ ਹੋ ਕੇ ਉਹਨਾਂ ਦੇ ਘਰ ਤੇਜ਼ ਧਾਰ ਹਥਿਆਰ ਤੇ ਡੰਡਿਆਂ ਨਾਲ ਹਮਲਾ ਕੀਤਾ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਗਾਲੀ ਗਲੋਚ ਕੀਤੀ। ਘਰ ਵਿੱਚ ਸਮਾਨ ਦੀ ਭੰਨ ਤੋੜ ਕੀਤੀ ਗਈ। ਉਹਨਾਂ ਵੱਲੋਂ ਥਾਣਾ ਸਾਹਨੇਵਾਲ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ। ਉਹ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਨ ਕਿ ਉਹਨਾਂ ਦੇ ਪਰਿਵਾਰ ਨੂੰ ਖਤਰਾ ਹੈ, ਇਸ ਲਈ ਘਰ ਵਿੱਚ ਦਾਖਿਲ ਹੋ ਕੇ ਕੁੱਟਮਾਰ ਕਰਨ ਵਾਲੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕਰਕੇ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ। ਕੀ ਕਹਿਣਾ ਥਾਣਾ ਸਾਹਨੇਵਾਲ ਦੇ ਜਾਂਚ ਅਧਿਕਾਰੀ ਥਾਣੇਦਾਰ ਕਰਨੈਲ ਸਿੰਘ ਦਾ? ਉਹਨਾਂ ਕਿਹਾ, ਦੋਵਾਂ ਧਿਰਾਂ ਦੀ ਸ਼ਿਕਾਇਤ ਉਹਨਾਂ ਕੋਲ ਆਈ ਹੈ। ਉਹਨਾਂ ਵੱਲੋਂ ਦੋਵਾਂ ਧਿਰਾਂ ਦਾ ਮੈਡੀਕਲ ਰਿਪੋਰਟ ਹਾਸਲ ਕਰਕੇ ਜਾਂਚ ਕਰਕੇ ਜੋ ਵੀ ਦੋਸ਼ੀ ਹੋਵੇਗਾ ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਗੱਲਬਾਤ ਵੀਰ ਜੀ ਇਹ ਹੋਈ ਆ, ਮੇਰਾ ਭਤੀਜਾ ਕਰਦਾ ਜੀ ਏਸੀਆਂ ਦਾ ਕੰਮ ਤੇ ਉਹ ਰੋਜ਼ 9-10 ਵਜੇ ਆਉਂਦਾ ਜੀ ਕੰਮ ਤੋਂ, ਕਦੇ 10 ਵੱਜ ਜਾਂਦੇ, 9:30 ਵੱਜ ਜਾਂਦੇ ਆ। ਤੇ ਇਹ ਜਿਹੜੇ ਆਪਣੇ ਗਵੰਡੀ ਨੇ ਤੇ ਇਹਨਾਂ ਦੀ ਜਿੱਦਬਾਜ਼ੀ ਸਾਡੀ ਚੱਲਦੀ ਜੀ ਖਾਸੇ ਚਿਰ ਦੀ। ਇਹ ਆ ਪਲਾਟ ਬਾਰੇ ਅਸੀਂ ਖਰੀਦਿਆ ਸੀਗਾ ਕਿਸੇ ਹੋਰ ਤੋਂ ਤੇ ਇਹ ਹੁਣ ਸਾਨੂੰ ਗਲੀ ਲੱਗਦੀ ਹੈ ਜੀ ਉਹ ਪਲਾਟ ਦੇ ਨਾਲ, ਇਹ ਸਾਨੂੰ ਗਲੀ 'ਚ ਨਿਕਲ ਨਹੀਂ ਦਿੰਦੇ ਜੀ। ਤੇ ਜੇ ਕੋਈ ਨਿਕਲਦਾ ਗਲੀ 'ਚ ਸਾਨੂੰ ਧਮਕੀਆਂ ਦਿੰਦੇ ਨੇ, ਅਸੀਂ ਐਂ ਕਰ ਦਾਂਗੇ।
ਕੌਣ ਹੈ ਜੀ ਜਿਹੜਾ ਨਿਕਲਣ ਕੀ ਨਾਮ ਹੈ ਜੀ ਉਹਨਾਂ ਦਾ?
ਇਹ ਹੈਗਾ ਜੀ ਆਹ ਇੱਕ ਤਾਂ ਆਹ ਨਾਲ ਆਪਣਾ ਗਵਾਂਢੀ ਮਨਿੰਦਰ ਸਿੰਘ ਫੌਜੀ ਆ ਜੀ, ਉਹ ਤਾਂ ਫੌਜ 'ਚ ਆ, ਜਾਣੀ ਜਦੋਂ ਵੀ ਆਉਂਦਾ ਵਾ, ਹੁਣ ਆਇਆ ਹੋਇਆ 10 ਦਿਨ ਹੋ ਗਏ, ਇਹ ਉਦੋਂ ਉਹਦੇ ਆਏ ਤੇ ਹੀ ਵਾਰਦਾਤ ਹੁੰਦੀ ਆ ਜੀ।
ਹੁਣ ਕੀ ਗੱਲਬਾਤ ਹੋਈ ਹੈ ਜੀ?
ਤੇ ਹੁਣ ਤਾਂ ਜੀ ਇਹ ਰਾਤ ਸਾਨੂੰ ਤਾਂ ਅਸੀਂ ਅੰਦਰ ਸੀਗੇ ਜੀ ਤੇ ਮੇਰਾ ਭਤੀਜਾ ਰਾਤ 9:30 9:15 ਵਜੇ ਦਾ ਟਾਈਮ ਸੀ ਜਦੋਂ ਆਇਆ ਉੱਥੋਂ, ਤੇ ਮੈਂ ਕੁਦਰਤੀ ਬਾਹਰ ਨਿਕਲਿਆ, ਜਦੋਂ ਮੈਂ ਰੌਲਾ ਸੁਣਿਆ ਤੇ ਗਲੀ 'ਚ ਰੌਲਾ ਪੈ ਰਿਹਾ, ਮੈਂ ਜਾ ਕੇ ਦੇਖਿਆ ਤਾਂ ਮੇਰੇ ਭਤੀਜੇ ਦੇ ਇਹਨਾਂ ਨੇ ਫੜ ਕੇ ਦੋ ਤਿੰਨ ਮੁੰਡੇ ਸੀਗੇ, ਇਹਨਾਂ ਨੇ ਥੱਪੜ ਥੁੱਪੜ ਮਾਰੇ ਉਹਦੇ, ਜਾਣੀ ਉਹਨੂੰ ਕੁੱਟਣ ਲੱਗੇ ਸੀਗੇ। ਮੈਂ ਛੁਡਾ ਕੇ ਉਹਨੂੰ ਘਰ ਨੂੰ ਭੇਜਤਾ, ਮੈਂ ਤੂੰ ਜਾ ਘਰ ਨੂੰ ਬਈ ਮੈਂ ਗੱਲ ਪੁੱਛਦਾ ਵੀ ਕੀ ਹੋ ਗਈ ਗੱਲ। ਤੇ ਉਹਨੇ ਆ ਕੇ ਆਪਣੇ ਡੈਡੀ ਨੂੰ ਦੱਸੀ ਗੱਲਬਾਤ। ਜਦੋਂ ਇਹਦਾ ਡੈਡੀ ਗਿਆ, ਉਹਨਾਂ ਨੇ ਜਾਂਦੇ ਨੇ ਇਹਦੇ ਡੈਡੀ ਦੇ ਸੋਟੀ ਮਾਰੀ ਜੀ, ਪਤਾ ਨਹੀਂ ਲੋਹੇ ਦੀ ਰਾੜ ਸੀਗੀ ਤੇ ਉਹ ਮਾਰੀ। ਤੇ ਫਿਰ ਮੈਂ ਉਹਨੂੰ ਖਿੱਚਿਆ, ਜਦੋਂ ਮੈਂ ਦੇਖਿਆ ਵੀ ਉਹ ਗਲੀ 'ਚ ਖਾਸੇ ਮੁੰਡੇ 20-25 ਮੁੰਡੇ ਸੀ ਵੀ ਸਾਡੇ ਵੱਲ ਨੂੰ ਆਉਣਗੇ, ਤਾਂ ਮੈਂ ਇਹਨਾਂ ਨੂੰ ਖਿੱਚ ਕੇ ਆਪਣੇ ਲਿਆ ਕੇ ਘਰੇ ਅੰਦਰ ਵੜ ਲਿਆ। ਮੈਂ ਵੀ ਆਪਾਂ ਕਾਹਨੂੰ ਐਵੇਂ ਸੱਟ ਪੇਟ ਆਪਣੇ ਜ਼ਿਆਦਾ ਮਾਰਨਗੇ ਵੀ ਕੀ ਪਤਾ।
ਥੌਂ ਖਰੌਂ ਲੱਗ ਗਈ ਐਵੇਂ, ਚਲੋ ਆਪਾਂ ਘਰੇ ਚੱਲਦੇ ਹਾਂ।
ਉਹ ਬੰਦੇ ਤੁਸੀਂ ਪਛਾਣਦੇ ਹੋ ਜਿਹੜੇ ਬੰਦੇ ਸੀਗੇ 20 25?
20-25 ਵਿੱਚ ਅਣਪਛਾਤੇ ਸੀ, ਬੱਚੇ ਜਿਹੜੇ ਪਛਾਣਦੇ ਉਹ ਉਹਨਾਂ ਨੂੰ ਮੈਂ ਜਾਣਦਾ ਜੀ। ਆਪਣੇ ਗਵਾਂਢੀ ਨੇ ਜਿਹੜੇ ਪੰਜ ਸੱਤ ਇਹਨਾਂ ਦੇ ਹੈਗੇ ਆ ਘਰ, ਤਾਏ ਚਾਚੀ ਨੇ ਇਹ, ਉਹ ਸਾਰਿਆਂ ਨੂੰ ਜਾਣਦੇ ਆ ਜੀ ਅਸੀਂ।
ਤੁਸੀਂ ਪ੍ਰਸ਼ਾਸਨ ਕੋਲ ਗਏ ਸੀ?
ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਸੀ, ਪ੍ਰਸ਼ਾਸਨ ਆਇਆ ਜੀ ਜਦੋਂ ਬਾਅਦ ਚ ਆਇਆ ਜਾਣੀ। ਇਹਨਾਂ ਨੇ ਆ ਕੇ ਇੱਟਾਂ ਰੋੜੇ ਮਾਰ ਕੇ ਤੁਹਾਡੇ ਸਾਹਮਣੇ ਆ ਦੇਖ ਲਓ ਆ ਸਾਡੇ ਦਰਵਾਜ਼ੇ ਉਧਰ ਪਰਲੇ ਮੇਰੇ ਭਰਾ ਦੇ ਘਰੇ ਆ ਕੇ ਦਰਵਾਜ਼ੇ ਭੰਨਤੇ, ਸ਼ੈਂਕ ਸ਼ੁੰਕ ਭੰਨਤਾ ਤੇ ਉਹਦੇ ਬਾਅਦ ਚ ਅੰਦਰ ਵੜ ਕੇ ਦਾਅ ਮਾਰ ਕੇ ਗਏ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਤਾਂ ਜਗਤਾਰ ਸਿੰਘ ਹੈ।
ਕਿੱਥੇ ਰਹਿੰਦੇ ਹੋ ਜੀ?
ਅਸੀਂ ਸਾਹਨੇਵਾਲ ਰਹਿੰਦੇ ਜੀ।
ਸਾਹਨੇਵਾਲ ਕਿਹੜੀ ਜਗ੍ਹਾ ਤੇ?
ਇਹ ਆਪਣਾ ਹੈਗਾ ਜੀ ਸ਼ਿਵਾਲਾ ਮੰਦਿਰ, ਜੰਡਾਲੀ ਰੋਡ।
ਗੱਲਬਾਤ ਹੋਈ ਆ।
ਇੱਕ ਮਿੰਟ। ਕੀ ਨਾਮ ਹੈ ਜੀ ਤੁਹਾਡਾ?
ਰਿਸ਼ਪਾਲ ਸਿੰਘ ਜੀ।
ਕੀ ਵਾਰਦਾਤ ਹੋਈ ਹੈ ਜੀ?
ਵਾਰਦਾਤ ਹੋਈ ਜੀ।
ਕਿੱਥੇ ਰਹਿੰਦੇ ਹੋ?
ਸਾਹਨੇਵਾਲ ਰਹਿੰਦੇ ਆ ਜੀ।
ਕੀ ਵਾਰਦਾਤ ਹੋਈ ਹੈ ਜੀ ਤੁਹਾਡੇ ਨਾਲ?
ਵਾਰਦਾਤ ਹੋਈ ਹੈ ਜੀ, ਮੇਰਾ ਲੜਕਾ ਦੋਰਾਹੇ ਲੱਗਿਆ, ਏਸੀਆਂ ਦਾ ਕੰਮ ਕਰਦਾ।
ਠੀਕ ਹੈ ਜੀ।
ਤੇ ਉਹ ਆਇਆ ਸੀ ਕੰਮ ਤੋਂ 9:15 ਵਜੇ।
ਠੀਕ ਹੈ ਜੀ।
ਤੇ ਪੂਰਾ ਦੋਰਾਹਾ ਪੂਰਾ ਸਾਹਨੇਵਾਲ ਲੰਘ ਕੇ ਆਇਆ ਤੇ ਉਸ ਤੋਂ ਬਾਅਦ ਇੱਥੇ ਆ ਕੇ ਤੇ ਗੁਆਂਢੀ ਦਾ ਮੁੰਡਾ ਕਹਿੰਦਾ ਵੀ ਮੇਰੇ ਵਿੱਚ ਮੋਟਰਸਾਈਕਲ ਮਾਰਿਆ।
ਅੱਛਾ ਜੀ।
ਤੇ ਉਹਨਾਂ ਨੇ ਉਹਨੂੰ ਕੁੱਟਣ ਲੱਗੇ। ਇੱਥੋਂ ਸਾਨੂੰ ਪਤਾ ਲੱਗਿਆ, ਅਸੀਂ ਭੱਜ ਕੇ ਗਏ ਛਡਾਉਣ ਤੇ ਸਾਡੇ ਨਾਲ ਵੀ ਹੱਥੋਂ ਪਾਈ ਹੋ ਗਈ। ਫਿਰ ਅਸੀਂ ਉੱਥੋਂ, ਇਹ ਬੰਦੇ ਜ਼ਿਆਦੇ ਸੀਗੇ, ਫਿਰ ਉੱਥੋਂ ਅਸੀਂ ਭੱਜ ਕੇ ਆਏ, ਆ ਕੇ ਅਸੀਂ ਅੰਦਰ ਵੜ ਗਏ ਤੇ 5-10 ਬੰਦੇ ਇੱਧਰੋਂ, 7-8 ਬੰਦੇ ਆਏ, 7-8 ਬੰਦੇ ਪਿੱਛੋਂ ਆਏ। ਇੱਥੇ ਆ ਕੇ ਸਾਡੇ ਭੰਨ ਤੋੜ ਕਰਕੇ ਤੇ ਮੇਰੇ ਦਾਅ ਮਾਰੇ, ਕਿਰਚਾਂ ਮਾਰੀਆਂ ਤੇ ਮੈਨੂੰ ਉਰੇ ਉਰੇ ਮੇਰੀ ਕੁੱਟਮਾਰ ਕੀਤੀ ਹੈ ਜੀ ਉਹਨਾਂ ਨੇ।
ਪ੍ਰਸ਼ਾਸਨ ਕੋਲ ਗਏ ਜੀ ਤੁਸੀਂ?
ਪ੍ਰਸ਼ਾਸਨ ਕੋਲ ਗਏ ਸੀ, ਪੁਲਿਸ ਆਏ ਸੀਗੇ ਜੀ ਮੁਲਾਜ਼ਮ।
ਅੱਛਾ ਜੀ।
ਹਾਂਜੀ, ਉਹ ਕਾਰਵਾਈ ਆਪਣੀ ਜਿਹੜੀ ਸੀਗੀ ਉਹਨਾਂ ਦੀ ਕੀਤੀ ਹੈ ਜੀ ਉਹਨਾਂ ਨੇ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਬਸ ਇਨਸਾਫ ਹੀ ਚਾਹੁੰਦੇ ਹਾਂ ਜੀ, ਸਾਨੂੰ ਇਨਸਾਫ ਦਿੱਤਾ ਜਾਵੇ। ਦੇਖੋ, ਸਾਡਾ ਵੀਡੀਓ ਬਣੀ ਹੋਈ ਹੈ, ਸਾਰੇ ਕੈਮਰੇ ਲੱਗੇ ਹੋਏ ਨੇ। ਜੇ ਕੋਈ ਸਾਡੀ ਗਲਤੀ ਹੈ ਤਾਂ ਸਾਨੂੰ ਦੱਸਣ, ਜੇ ਵੀ ਉਹਨਾਂ ਦੀ ਹੈ ਤਾਂ ਉਹਨਾਂ ਦੇ ਤੁਸੀਂ ਕਾਰਵਾਈ ਕਰੋ।
ਕੋਈ ਰੰਜਿਸ਼ ਵੀ ਹੈ ਜੀ ਤੁਹਾਡੀ?
ਨਹੀਂ, ਪੁਰਾਣੀ ਵੀ ਹੈਗੀ ਹੈ ਜੀ, ਕਈ ਵਾਰੀ ਇਹਨਾਂ ਨੇ ਹਮਲਾ ਕੀਤਾ ਸਾਡੇ ਤੇ।
ਕਿਹੜੀ ਗੱਲੋਂ ਹਮਲਾ ਹੋਇਆ ਜੀ ਤੁਹਾਡੇ ਤੇ?
ਇਹ ਜਗ੍ਹਾ ਲਈ ਹੋਈ ਸੀਗੀ ਜੀ ਨਾਲ, ਮੇਰੀ ਭੈਣ ਨੇ ਜਗ੍ਹਾ ਲਈ ਆ।
ਅੱਛਾ।
ਉਹਦੇ ਕਰਕੇ ਥੋੜ੍ਹਾ ਜਿਹਾ ਇਹਨਾਂ ਦਾ ਹੈਗਾ ਸਾਡੇ ਨਾਲ ਵੀ ਇਹ ਕਬਜ਼ਾ ਸਾਨੂੰ ਦਿੰਦੇ ਨਹੀਂ ਸੀਗੇ, ਉਹਦੇ ਕਰਕੇ ਵੀ।
ਹਾਂਜੀ, ਕੋਈ ਪੁਰਾਣੀ ਰੰਜਿਸ਼ ਵੀ ਹੈ ਜੀ ਤੁਹਾਡੀ?
ਇਹ ਜਗ੍ਹਾ ਦਾ ਹੀ ਸੀਗਾ ਜੀ।
ਕੀ ਸੀਗਾ ਜੀ ਜਗ੍ਹਾ ਦਾ?
ਜਗ੍ਹਾ ਦਾ ਸਾਡੀ ਦਾ, ਮੇਰੀ ਭੈਣ ਨੇ ਜਗ੍ਹਾ ਲਈ ਸੀ ਇਹ।
ਅੱਛਾ ਜੀ।
ਤੇ ਇਹ ਕਬਜ਼ਾ ਲੈਣ ਵਾਸਤੇ ਹੀ ਸਾਡੇ ਨਾਲ ਉਹ ਕਰਦੇ ਨੇ। ਰਜਿਸਟਰੀ ਸਾਰੀ ਮੇਰੀ ਭੈਣ ਦੇ ਨਾਮ ਆ।
ਅੱਛਾ ਜੀ।
ਸਾਰਾ ਕੁਛ ਉਹਦੇ ਇੰਤਕਾਲ ਸਾਰਾ ਕੁਛ ਉਹਦੇ ਨਾਮ ਆ ਤੇ ਇਹਦੇ ਕਰਕੇ ਜੀ ਕੁੱਟਮਾਰ ਕੀਤੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਮੰਗ ਕਰਦੇ ਜੀ, ਮੇਰੇ ਜਿਵੇਂ ਕਿਰਚਾਂ ਮਾਰੀਆਂ, ਮੈਨੂੰ ਜਾਨ ਦਾ ਖਤਰਾ ਜੀ, ਵੀ ਜੇ ਕੋਈ ਪੰਜ ਤਿੰਨ ਹੋਈ ਮੇਰੇ ਬੱਚਿਆਂ ਨੂੰ ਜਾਂ ਮੈਨੂੰ ਵੀ ਜ਼ਿੰਮੇਵਾਰ ਇਹ ਹੋਣਗੇ ਜੀ। ਬਸ ਇਹੀ।
ਕੌਰ।
ਥੋੜਾ ਜਿਹਾ ਉੱਚੀ ਬੋਲੋ।
ਭੁਪਿੰਦਰ ਹੈ ਜੀ।
ਕੀ ਮਾਮਲਾ ਹੋਇਆ ਜੀ?
ਮਾਮਲਾ ਇਹੀ ਹੋਇਆ ਜੀ ਵੀ ਮੇਰਾ ਪੋਤਾ ਹੈ।
ਠੀਕ ਹੈ ਜੀ।
ਉਹਨੂੰ ਉਹ ਜਦ ਵੀ ਆਉਂਦਾ ਆ, ਜਗ੍ਹਾ ਅਸੀਂ ਲਈ ਹੈ, ਇਹਦੇ ਪਿੱਛੇ ਸਾਡੇ ਨਾਲ ਕਿਸ ਰੱਖਦੇ ਆ।
ਅੱਛਾ ਜੀ।
ਹਾਂਜੀ, ਉਹ ਜਦ ਵੀ ਆਉਂਦਾ ਆ, ਚੌਥਾ ਪੰਜਵਾਂ ਹੱਲਾ, ਉਹਨੂੰ ਇੱਕ ਨੇ ਘੇਰਦੇ ਆ, ਕਦੇ ਕੋਈ ਉਹ ਬਣਾ ਲੈਂਦੇ, ਕਦੇ ਕੋਈ ਬਣਾ ਲੈਂਦੇ ਆ। ਜਦ ਉਹਨੂੰ ਘੇਰ ਕੇ ਕੁੱਟਦੇ ਮਾਰਦੇ ਉਹ ਕਰਦੇ ਆ, ਅਸੀਂ ਫੇਰ ਵੀ ਚਲੀ ਜਾਂਦੇ ਵੀ ਚਲੋ ਕੋਈ ਨਾ।
ਰਾਤ ਕੀ ਗੱਲਬਾਤ ਹੋਈ ਸੀ?
ਰਾਤ ਬਸ ਇਹੀ ਹੋਈ ਆ, ਉਹ ਦੋਰਾਹੇ ਤੇ ਆਇਆ ਕੰਮ ਤੇ, ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਉਹਨੂੰ ਉੱਥੇ ਹੀ ਘੇਰ ਲਿਆ। ਪਹਿਲੇ ਸਾਨੂੰ ਵਿੱਚ ਮਾਰਿਆ, ਮੋਟਰਸਾਈਕਲ ਸਾਡਾ ਉਹਨਾਂ ਫੜ ਲਿਆ, ਮੁੰਡੇ ਦੇ ਚਪੇੜਾਂ ਮਾਰੀਆਂ।
ਅੱਛਾ ਜੀ।
ਹਾਂਜੀ, ਇਹਨਾਂ ਨੂੰ ਇਹ ਭੱਜ ਕੇ ਚਲੇ ਗਏ ਉੱਥੇ।
ਕੌਣ ਗਿਆ ਜੀ?
ਹਾਂਜੀ।
ਕੌਣ ਗਿਆ?
ਇਹ ਮੁੰਡਾ ਗਿਆ ਜੀ ਮੇਰਾ।
ਅੱਛਾ ਜੀ।
ਹਾਂਜੀ, ਇਹ ਬਹੂ ਵੀ ਗਈ ਹੈ।
ਠੀਕ ਹੈ ਜੀ।
ਹਾਂਜੀ, ਉੱਥੇ ਦੇਖਣ ਗਏ ਉਹਨੂੰ ਚੜਾਉਣ, ਉੱਥੇ ਇਹਨਾਂ ਨੇ ਇਹਨਾਂ ਨੂੰ ਵੀ ਕੁੱਟਿਆ ਮਾਰਿਆ, ਉੱਥੇ ਵੀ ਕੁੱਟਿਆ ਮਾਰਿਆ ਜੀ।
ਅੱਛਾ।
ਹਾਂ, ਬਹੂ ਦੇ ਵੀ ਸਾਡੇ ਬਾਲ ਬੂਲ ਫੜੇ ਆ, ਫੜੀ ਹੈ, ਜੱਫੇ ਲਾਏ ਆ ਇਹਦੇ ਨਾਲ।
ਅੱਛਾ।
ਹਾਂ, ਫਿਰ ਇੱਥੇ ਅਸੀਂ ਘਰੇ ਆ ਗਏ, ਇਹਨਾਂ ਨੂੰ ਲਿਆ ਲਿਓ ਕੇ ਅਸੀਂ ਅੰਦਰ ਕਤ ਵੀ ਹਟ ਜਾਓ। ਇਹ ਨਾ ਇਹ ਫਿਰ ਸਾਡੇ ਇੱਟਾਂ ਰੋੜੇ ਚਲਾਉਣ ਲੱਗ ਗਏ। ਮੈਂ ਫਿਰ ਬਾਹਰ ਨਿਕਲੀ, ਮੈਂ ਕਿਹਾ ਵੀ ਇਹ ਕੰਮ ਨਾ ਕਰੋ, ਇੱਟਾਂ ਰੋੜੇ ਨਾ ਮਾਰੋ, ਵੀ ਚਲੋ ਹੁਣ ਅਸੀਂ ਇਹ ਲਿਆਂਦਾ ਬੇ ਉਹ ਇੱਟਾਂ ਰੋੜੇ ਮਾਰਨੇ ਤੇ ਹਟੇ ਨਹੀਂ, ਸਾਰੇ ਹੀ ਆ ਗਏ। ਫਿਰ ਇੱਥੇ ਮੈਂ ਗੱਡੀ 'ਚ ਸਾਡੀ, ਮੈਂ ਫਿਰ ਉੱਥੇ ਖੜ੍ਹ ਗਈ, ਮੈਂ ਕਿਹਾ ਵੀ ਐਵੇਂ ਗੱਡੀ 'ਤੇ ਲੱਗੂ ਇੱਟਾਂ ਰੋੜਾ ਹੈਂ। ਫਿਰ ਮੈਂ ਇਹਨਾਂ ਨੂੰ ਕੁਛ ਨਹੀਂ ਕਿਹਾ, ਮੈਂ ਉੱਥੇ ਖੜ੍ਹ ਗਈ।
ਤੇ ਮਾਤਾ ਜੀ, ਹੈ ਕੌਣ ਹੈ ਜਿਨ੍ਹਾਂ ਨੇ ਇੱਟਾਂ ਰੋੜੇ ਮਾਰੇ ਨੇ? ਕੌਣ ਮੁੰਡਾ ਵਾ ਉਹ ਜਿਨ੍ਹਾਂ ਨੇ ਇੱਟਾਂ ਰੋੜੇ ਚਲਾਏ ਨੇ?
ਇਹ ਹੈ।
ਜਾਣਦੇ ਉਹਨਾਂ ਨੂੰ?
ਹਾਂਜੀ, ਜਾਣਦੇ ਆ।
ਕੌਣ ਨੇ ਜੀ ਉਹ?
ਕੌਣ ਹੈ ਜੀ ਉਹ?
ਉਹ ਹੈਗਾ ਕੁੱਕਾ ਇਹਦਾ ਨਾਮ, ਕੁੱਕਾ ਹੈ ਜੀ ਇਹਦਾ ਨਾਮ।
ਅੱਛਾ ਜੀ।
ਹਾਂਜੀ, ਦੂਜਾ ਮੋਠਾ ਇਹਦਾ ਭਾਈ।
ਤੁਸੀਂ ਜਦੋਂ ਉੱਥੋਂ ਦੀ ਮੁੰਡਿਆਂ ਨੂੰ ਵਾਪਸ ਲਿਆਏ ਤਾਂ ਤੁਸੀਂ ਆਪਣਾ ਲੌਕ ਨਹੀਂ ਲਗਾਇਆ ਹੈਗਾ ਇਹਨੂੰ ਗੇਟ ਨੂੰ?
ਗੇਟ ਨੂੰ ਲੋਕ ਲਗਾਇਆ ਜੀ ਅੰਦਰ ਦੇ, ਇਹ ਅੰਦਰ ਇੱਥੇ ਆ ਗਿਆ ਕੱਲਾ ਤਾਂ ਇਹ ਦੂਜੇ ਅਸੀਂ ਅੰਦਰ ਵਾੜ ਲਏ।
ਅੱਛਾ ਜੀ।
ਹਾਂਜੀ, ਇਹਨੂੰ ਕੱਲੇ ਨੂੰ ਫੜ ਲਿਆ।
ਅੱਛਾ ਜੀ।
ਅੰਦਰ ਭੱਜ ਕੇ ਆ ਕੇ ਵੜਦੀ ਸਾਰੀ।
ਫਿਰ ਕੀ ਕੀਤਾ ਜੀ?
ਇਹਨੇ ਇਹਨੂੰ ਕੁੱਟਮਾਰ ਕਰੀ ਇੱਥੇ, ਅਸੀਂ ਅੰਦਰ ਤੇ ਸਾਨੂੰ ਪਤਾ ਨਹੀਂ ਲੱਗਿਆ। ਹਾਂ, ਆ ਮਾਰਿਆ ਇੱਕ ਤਾਂ ਇਹਦੇ ਮਾਰਿਆ ਇੱਥੇ ਦਾ ਵੀ ਮਾਰਿਆ, ਪਤਾ ਨਹੀਂ ਉਹਨਾਂ ਕੋਲ ਕੀ ਹੈ ਕੀ ਨਹੀਂ। ਫਿਰ ਇਹਦੀ ਬਾਂਹ ਤੇ ਮਾਰਿਆ, ਫਿਰ ਇਹਦੀ ਲੱਤ ਤੇ ਮਾਰਿਆ।
ਪ੍ਰਸ਼ਾਸਨ ਕੋਲ ਪਹੁੰਚ ਕੀਤੀ ਜੀ ਤੁਸੀਂ?
ਹਾਂਜੀ, ਪੁਲਿਸ ਵਾਲੇ ਆਏ ਆ, ਉਹਨਾਂ ਨੂੰ ਵੀ ਹੱਥੋਂ ਪਾਈ ਕਰੀ ਬੋਲੇ ਆ।
ਅੱਛਾ ਜੀ।
ਹਾਂਜੀ, ਉਹਨਾਂ ਤੇ ਵੀ ਨਹੀਂ ਉਹ ਕਰਿਆ।
ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਅੱਗੇ ਇਹੀ ਕਰਦੇ ਹਾਂ ਜੀ ਵੀ ਸਾਨੂੰ ਇਹਨਾਂ ਤੇ ਖਤਰਾ ਬਸ, ਇਕੱਠੇ ਹੋ ਜਾਂਦੇ ਫਿਰ ਸਾਰੀ।
ਅੱਛਾ ਜੀ।
ਇੱਕੋ ਹੀ ਟੱਬਰ ਹੈਗਾ ਇਹਨਾਂ ਦਾ, ਇਹ ਜੇ ਬੜੀ ਸਾਰੀ ਫਿਰ ਇਕੱਠੇ ਹੋ ਕੇ ਸਾਨੂੰ ਇਹਨਾਂ ਤੇ ਖਤਰਾ ਬਸ।
ਠੀਕ।
ਹਾਂਜੀ, ਸਾਡੇ।